ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ YouTube 'ਤੇ ਇੱਕ ਪਾਈ ਹੋਈ ਵੀਡੀਓ ਬੜੀ ਚਰਚਾ ਦਾ ਵਿਸ਼ਾ ਹੈ। ਕਿਸੇ ਵਿਅਕਤੀ ਨੇ ਇਹ ਗੱਲ ਦਾ ਦਾਅਵਾ ਕੀਤਾ ਹੈ ਕਿ ਗੁਰੂ ਨਾਨਕ ਸਾਹਿਬ ਮੱਕੇ ਨਹੀਂ ਗਏ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਪਿੱਛੇ ਜਿਹੇ ਵਿਰਾਸਤ ਖਾਲਸਾ ਦੇ ਉਦਘਾਟਨ ਮੌਕੇ ਇੱਕ ਕੱਟੜ ਇਸਲਾਮੀ ਵਿਅਕਤੀ, ਪਾਕਿਸਤਾਨ ਦੇ ਸਾਬਕਾ ਸਿੱਖਿਆ ਮੰਤਰੀ ਇਮਰਾਨ ਮਸੂਦ ਨੇ ਬੜੇ ਦਾਅਵੇ ਨਾਲ ਇਹ ਕਿਹਾ ਸੀ ਕਿ ਬਾਬਾ ਨਾਨਕ ਕਦੀ ਮੱਕੇ ਨਹੀਂ ਗਏ। ਉਹ ਕਹਿੰਦਾ ਹੈ ਕਿਉਂਕਿ ਉੱਥੇ ਗੈਰ ਮੁਸਲਿਮ ਜਾ ਨਹੀਂ ਸਕਦਾ। ਇਹ ਸੱਚਾਈ ਹੈ ਕਿ ਅੱਜ ਤੱਕ ਉੱਥੇ ਗੈਰ ਮੁਸਲਿਮ ਕੋਈ ਗਿਆ ਵੀ ਨਹੀਂ, ਪਰ ਗੁਰੂ ਨਾਨਕ ਸਾਹਿਬ ਉੱਥੇ ਜ਼ਰੂਰ ਗਏ ਸਨ, ਕਿਉਂਕਿ ਗੁਰੂ ਨਾਨਕ ਸਾਹਿਬ ਹਾਜੀਆਂ ਵਾਲਾ ਬਾਣਾ ਪਾ ਕੇ ਉੱਥੇ ਗਏ ਨੇ ਅਤੇ ਉਸ ਵੇਲੇ ਕੋਈ ਐਸੀ ਸਖਤੀ ਨਹੀਂ ਸਨ ਕਿ ਲੋਕਾਂ ਨੂੰ ਚੈੱਕ ਕਰਕੇ ਕਿ ਮੁਸਲਿਮ ਕੌਣ ਹੈ, ਗੈਰ ਮੁਸਲਿਮ ਕੌਣ ਹੈ, ਜਾਇਆ ਜਾਂਦਾ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਇੱਕ ਤਰੀਕਾ ਸੀ ਕੰਮ ਕਰਨ ਦਾ। ਉਹ ਹਰ ਉਸ ਥਾਂ 'ਤੇ ਜਾਇਆ ਕਰਦੇ ਸਨ ਜਿੱਥੇ ਵੀ ਲੋਕਾਂ ਦਾ ਇਕੱਠ ਖਾਸ ਕਰਕੇ ਧਾਰਮਿਕ ਥਾਵਾਂ 'ਤੇ ਹੁੰਦਾ ਸੀ, ਜਿੱਥੇ ਲੋਕਾਂ ਦੀ ਸੋਚ ਸੀ ਕਿ ਰੱਬ ਇੱਥੇ ਵਸ ਰਿਹਾ, ਜਾਂ ਹੋਰ ਬਹੁਤ ਸਾਰੀਆਂ ਐਸੀਆਂ ਗੱਲਾਂ ਹੁੰਦੀਆਂ ਸਨ ਜਿਹੜੀਆਂ ਉਸ ਅਕਾਲ ਪੁਰਖ ਦੇ ਫਲਸਫੇ ਨਾਲੋਂ ਫਰਕ ਰੱਖਦੀਆਂ ਸਨ। ਉਹਨਾਂ ਥਾਵਾਂ 'ਤੇ ਜਾ ਕੇ ਗੁਰੂ ਨਾਨਕ ਸਾਹਿਬ ਸੱਚ ਦਾ ਰਾਹ ਦੱਸਦੇ ਸਨ, ਲੋਕਾਂ ਨੂੰ ਇੱਕ ਅਕਾਲ ਪੁਰਖ ਨਾਲ ਜੋੜਦੇ ਸਨ, ਇੱਕ ਅੱਲਾ ਨਾਲ ਜੋੜਦੇ ਸਨ। ਪਰ ਇਹ ਵੀ ਗੱਲ ਸੱਚ ਹੈ ਕਿ ਸਾਡੇ ਕੋਲ ਇਸ ਗੱਲ ਦਾ ਕੋਈ ਅਥੈਂਟਿਕ ਸਬੂਤ ਨਹੀਂ ਕਿ ਗੁਰੂ ਨਾਨਕ ਸਾਹਿਬ ਮੱਕੇ ਗਏ। ਪ੍ਰਮਾਣਿਕ ਸਬੂਤ ਦਾ ਹੋਣਾ ਬੜਾ ਜ਼ਰੂਰੀ ਹੈ। ਉਸ ਦਾ ਕਾਰਨ ਇਹ ਹੈ ਕਿ ਸਾਡੇ ਜ਼ਿੰਮੇਵਾਰ ਸੰਸਥਾਵਾਂ ਨੇ ਅਰਬ ਲੋਕਾਂ ਨੂੰ ਬਾਬੇ ਨਾਨਕ ਬਾਰੇ ਦੱਸਿਆ ਹੀ ਨਹੀਂ, ਬਾਬੇ ਨਾਨਕ ਦੀ ਬਾਣੀ ਦਾ ਤਰਜਮਾ ਕਰਕੇ ਉਹਨਾਂ ਤੱਕ ਪਹੁੰਚਾਇਆ ਹੀ ਨਹੀਂ। ਬਾਬੇ ਨਾਨਕ ਦੀਆਂ ਇਹਨਾਂ ਯਾਤਰਾਵਾਂ ਦੇ ਦਾਅਵਿਆਂ ਨੂੰ ਹਕੀਕਤ ਸਾਬਤ ਕਰਨ ਲਈ ਅਸੀਂ ਇੱਕ ਯਤਨ ਆਰੰਭਿਆ। ਜਿੱਥੇ ਜਿੱਥੇ ਵੀ ਗੁਰੂ ਨਾਨਕ ਸਾਹਿਬ ਜੀ ਗਏ ਹਨ, ਉਹਨਾਂ ਥਾਵਾਂ ਦੀ ਭਾਲ ਕਰਕੇ ਬਾਬੇ ਨਾਨਕ ਵੱਲੋਂ ਸਿਰਜੇ ਮਨੁੱਖਤਾ ਦੇ ਧਰਮ ਦੇ ਪ੍ਰਚਾਰ ਕੇਂਦਰ ਕਾਇਮ ਕੀਤੇ ਜਾਣ। ਔਰ ਇਹ ਸੱਚਾਈ ਹੈ ਕਿ ਗੁਰੂ ਨਾਨਕ ਸਾਹਿਬ ਜਦੋਂ ਉੱਥੇ ਗਏ ਨੇ, ਉਹਨਾਂ ਨੇ ਜਾ ਕੇ ਲੋਕਾਂ ਨੂੰ ਜਦੋਂ ਪੈਰ ਕਰਕੇ ਆਪਣੇ ਕਾਬੇ ਵੱਲ ਨੂੰ ਸੌਂ ਗਏ ਅਤੇ ਬਹੁਤ ਸਾਰੇ ਲੋਕਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ। ਹਾਜੀਆਂ ਨੇ ਆ ਕੇ ਕਿਹਾ ਵੀ ਤੂੰ ਰੱਬ ਦੇ ਘਰ ਵੱਲ ਨੂੰ ਪੈਰ ਕਰਕੇ ਖੜ੍ਹਾ, ਲੰਮਾ ਪਿਆ, ਇਹ ਤਾਂ ਤੂੰ ਕਾਫਰਾਂ ਵਾਲਾ ਕੰਮ ਕਰ ਰਿਹਾ।
ਉਹਨਾਂ ਨੇ ਕਿਹਾ, ਠੀਕ ਹੈ ਵੀ ਜਿੱਧਰ ਤੁਹਾਨੂੰ ਲੱਗਦਾ ਕਿ ਰੱਬ ਨਹੀਂ ਵਸਦਾ, ਮੇਰੀ ਸਮਝ ਮੁਤਾਬਕ ਰੱਬ ਹਰ ਥਾਂ 'ਤੇ ਮੌਜੂਦ ਹੈ, ਜਰਰੇ ਜਰਰੇ 'ਚ ਵਸਦਾ, ਤੁਸੀਂ ਸਮਝਦੇ ਜਿੱਥੇ ਰੱਬ ਨਹੀਂ ਵਸਦਾ ਉੱਧਰ ਮੇਰੇ ਪੈਰ ਕਰ ਦਿਓ। ਸਿਆਣੇ ਬੰਦਿਆਂ ਦੀ ਗੱਲ ਸਮਝ ਆ ਗਈ। ਉਹਨਾਂ ਨੇ ਕਿਹਾ ਵੀ ਰੱਬ ਤਾਂ ਹਰ ਥਾਂ ਵਸਦਾ ਹੈ, ਅਸੀਂ ਇਸ ਗੱਲ ਨੂੰ ਕਿਵੇਂ ਝੁਠਲਾਈਏ। ਖੈਰ, ਲੋਕਾਂ ਦਾ ਮੱਥਾ ਘੁੰਮਿਆ, ਲੋਕਾਂ ਦੇ ਦਿਮਾਗ ਸਹੀ ਗੱਲ ਆਈ। ਮੱਕਾ ਨਹੀਂ ਘੁੰਮਿਆ, ਮੱਕਾ ਇੱਕ ਸ਼ਹਿਰ ਹੈ, ਉਹ ਕਿਸੇ ਕਿੱਲੀ 'ਤੇ ਖੜ੍ਹੀ ਹੋਈ ਕੋਈ ਚੀਜ਼ ਨਹੀਂ ਜਿਹੜੀ ਘੁੰਮ ਜਾਵੇ। ਅਗਰ ਮੱਕੇ ਨੂੰ ਘੁੰਮਣ ਦੀ ਗੱਲ ਹੁੰਦੀ, ਸ਼ਹਿਰ ਨੂੰ ਘੁੰਮਣ ਦੀ, ਜਿੱਥੇ ਜਿੱਥੇ ਕੋਈ ਬੈਠਾ ਨਾਲ ਨਾਲ ਹੀ ਉਹਨੇ ਘੁੰਮਣਾ ਸੀ। ਇਸ ਕਰਕੇ ਇਹ ਗੱਲ ਕੋਈ ਅਥੈਂਟਿਕ ਨਹੀਂ ਹੈਗੀ। ਅਤੇ ਗੁਰੂ ਨਾਨਕ ਸਾਹਿਬ ਜਿਹੜੇ ਸਾਨੂੰ ਅੱਜ ਦੇ ਯੁੱਗ ਦੇ ਧਰਮ ਦੇ ਨਾਲ ਸੰਬੰਧ ਰੱਖਦੇ ਨੇ, ਗੁਰੂ ਨਾਨਕ ਸਾਹਿਬ ਨੇ ਉਸ ਧਰਮ ਦੀ ਸਥਾਪਨਾ ਕੀਤੀ ਹੈ, ਮਨੁੱਖਤਾ ਧਰਮ, ਜੋ ਸਾਇੰਟੀਫਿਕ ਹੈ, ਜੋ ਵਿਗਿਆਨਿਕ ਪੱਖ ਦੇ ਨਾਲ ਪੂਰੀ ਤਰ੍ਹਾਂ ਨਾਲ ਮੇਲ ਖਾਂਦਾ ਹੈ। ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦਾ, ਮੈਂ ਇਸੇ ਸਾਲ 2012 ਵਿੱਚ, ਪਿਛਲੇ ਸਾਲ ਲੰਕਾ ਵਿੱਚ ਵੀ ਗਿਆ ਔਰ ਉਸ ਥਾਂ ਦੀ ਭਾਲ ਕਰਨ ਦੇ ਆਸ਼ੇ ਨਾਲ ਗਿਆ ਸੀ ਜਿੱਥੇ ਗੁਰੂ ਨਾਨਕ ਸਾਹਿਬ ਗਏ, ਵੀ ਸ਼ਾਇਦ ਉੱਥੇ ਕੋਈ ਨਾ ਕੋਈ ਸਥਾਨ ਲੱਭ ਜਾਵੇ। ਪਰ ਮੈਨੂੰ ਬੜੀ ਹੈਰਾਨੀ ਹੋਈ ਕਿ ਨਾ ਉੱਥੇ ਕੋਈ ਗੁਰਦੁਆਰਾ, ਨਾ ਕੋਈ ਸਿੱਖ ਨਜ਼ਰ ਆਇਆ। ਇੱਕ ਕਹਾਵਤ ਬੜੀ ਮਸ਼ਹੂਰ ਹੈ, ਸਿੱਖ ਅਤੇ ਆਲੂ ਹਰ ਥਾਂ ਮਿਲ ਜਾਣਗੇ, ਪਰ ਇਹ ਝੂਠੀ ਹੋ ਗਈ। ਬਲਕਿ ਸ਼੍ਰੀਲੰਕਾ ਦੇ ਬਹੁ ਗਿਣਤੀ ਲੋਕਾਂ ਨੂੰ ਸਿੱਖਾਂ ਬਾਰੇ ਗਿਆਨ ਹੀ ਨਹੀਂ ਕਿ ਕੋਈ ਸਿੱਖ ਵੀ ਹੁੰਦੇ ਹਨ ਜਾਂ ਨਹੀਂ, ਸਿੱਖ ਧਰਮ ਕੀ ਹੈ, ਗੁਰੂ ਨਾਨਕ ਕੌਣ ਸੀ, ਇਹ ਲੋਕਾਂ ਨੂੰ ਇਸ ਗੱਲ ਦਾ ਬਿਲਕੁਲ ਵੀ ਪਤਾ ਨਹੀਂ। ਖੈਰ, ਮੈਂ ਉਸ ਥਾਂ 'ਤੇ ਜਾ ਕੇ ਆਇਆ ਹਾਂ ਜਿੱਥੇ ਗੁਰੂ ਨਾਨਕ ਸਾਹਿਬ ਗਏ। ਉਹ ਜਿਹੜੀ ਥਾਂ ਹੈ ਕੋਲੰਬੋ ਤੋਂ ਕਾਫੀ ਦੂਰ ਹੈ। ਉਸ ਜਗ੍ਹਾ ਦਾ ਨਾਂ ਹੈ ਬੱਟੀਕੁਲਾ। ਬੱਟੀਕੁਲਾ ਤੋਂ ਕਰੀਬ 220 ਆਪਣਾ 30 ਕੁ ਕਿਲੋਮੀਟਰ ਕਰੀਬ, 20-30 ਕਿਲੋਮੀਟਰ ਦੇ ਕਰੀਬ ਜਾ ਕੇ ਕੁਰਕੁਲ ਮੰਡਮ ਇੱਕ ਥਾਂ ਹੈ ਜਿੱਥੇ ਗੁਰੂ ਨਾਨਕ ਸਾਹਿਬ ਗਏ ਸਨ। ਪਰ ਲੋਕਾਂ ਨੂੰ ਉਸ ਥਾਂ ਬਾਰੇ ਕੋਈ ਗਿਆਨ ਨਹੀਂ। ਹਾਂ, ਇੱਕ ਸ਼ਖਸ ਉੱਥੇ ਮਿਲਿਆ ਜਿਸ ਨੇ ਕਿਹਾ ਵੀ ਹਾਂ, ਇਹਦੇ ਬਾਰੇ ਮੈਂ ਸੁਣਿਆ ਕਿ ਇੱਥੇ ਗੁਰੂ ਨਾਨਕ ਆਏ ਸਨ, ਪਰ ਤੁਸੀਂ ਦੂਜੇ ਤੀਜੇ ਸਿੱਖ ਹੋ ਜੋ ਇੱਥੇ ਆਏ ਹਨ ਇਸ ਚੀਜ਼ ਨੂੰ ਲੱਭਣ ਵਾਸਤੇ, ਅੱਜ ਤੱਕ ਕਦੀ ਕੋਈ ਆਇਆ ਨਹੀਂ। ਮੈਂ ਸਮਝਦਾ ਹਾਂ ਕਿ ਇਹ ਸਾਡੀ ਅਣਗਹਿਲੀ ਹੈ ਕਿ ਅਸੀਂ ਉਹਨਾਂ ਥਾਵਾਂ ਨੂੰ ਅਜੇ ਤੱਕ ਪ੍ਰਮਾਣਿਕ ਕਰਨ ਵਾਸਤੇ ਕੋਈ ਯਤਨ ਨਹੀਂ ਆਰੰਭਿਆ। ਹੁਣ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਇਹੋ ਜਿਹੀ ਥਾਵਾਂ 'ਤੇ ਇੱਕ ਛੋਟਾ ਮੋਟਾ ਕੋਈ ਨਾ ਸਥਾਨ ਬਣਾਇਆ ਜਾਵੇ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਇਹ ਗੱਲ ਕਹਿਣ ਵਿੱਚ ਕੋਈ ਤੰਗੀ ਨਾ ਆਵੇ ਕਿ ਗੁਰੂ ਨਾਨਕ ਸਾਹਿਬ ਉੱਥੇ ਗਏ, ਇਹਨਾਂ ਥਾਵਾਂ 'ਤੇ ਗਏ, ਔਰ ਉਹਨੂੰ ਅਥੈਂਟਿਕ ਕਰਨ ਵਿੱਚ ਕੋਈ ਦਿੱਕਤ ਨਾ ਆਵੇ। ਸੋ ਮੈਂ ਤਾਂ ਇਸੇ ਸੰਬੰਧ ਵਿੱਚ ਈਰਾਨ ਵੀ ਗਿਆ ਸਾਂ ਔਰ ਉੱਥੇ ਵੀ ਮੈਂ ਜਾ ਕੇ ਲੱਭਣ ਦਾ ਯਤਨ ਕੀਤਾ ਕਿ ਜਿਹੜੀ ਇਤਿਹਾਸਕ ਥਾਂ ਗੁਰੂ ਨਾਨਕ ਸਾਹਿਬ ਦੀ ਕਿਹੜੀ ਹੈ, ਪਰ ਮੈਨੂੰ ਨਹੀਂ ਮਿਲਿਆ, ਕਿਉਂਕਿ ਈਰਾਨ ਦੇ ਸਿੱਖ ਕਾਰੋਬਾਰੀ ਹਨ, ਉਹਨਾਂ ਕੋਲ ਸਮਾਂ ਨਹੀਂ ਇੰਨਾ ਹੁੰਦਾ ਕਿ ਉਹ ਇਹੋ ਜਿਹਾ ਕੰਮ ਕਰ ਸਕਣ ਅਤੇ ਮੈਨੂੰ ਕੋਈ ਸਾਥ ਨਹੀਂ ਮਿਲ ਸਕਿਆ। ਇਸ ਕਰਕੇ ਮੈਂ ਉੱਥੋਂ ਹੀ ਨਿਰਾਸ਼ ਹੋ ਕੇ ਮੁੜਿਆ ਹਾਂ। ਔਰ ਮੇਰੀ ਹੁਣ ਕੋਸ਼ਿਸ਼ ਵੀ ਹੈ, ਮੈਨੂੰ ਪਤਾ ਲੱਗਾ ਕਿ ਸਾਊਦੀ ਅਰਬ ਦੇ ਵਿੱਚ ਵੀ ਮੱਕੇ ਤੋਂ ਕੁਛ ਦੂਰੀ 'ਤੇ ਇੱਕ ਸ਼ਹਿਰ ਹੈ ਛੋਟਾ ਜਿਹਾ, ਬੈਤੂਲ ਜਾਂ ਬੈਤੂਨ ਨਾਂ ਹੈ ਉਸਦਾ। ਉਸ ਸ਼ਹਿਰ ਦੇ ਵਿੱਚ ਕੁਛ ਕੇਸਾਧਾਰੀ ਲੋਕ ਰਹਿੰਦੇ ਹਨ ਜੋ ਗੁਰੂ ਨਾਨਕ ਸਾਹਿਬ ਦੇ ਸਮੇਂ ਦੇ ਵੇਲੇ ਉੱਥੇ ਹੋਏ ਸਨ। ਉਹਨਾਂ ਨੇ ਬਾਬੇ ਨਾਨਕ ਨੂੰ ਸਮਝਿਆ, ਉਹਨਾਂ ਦੀ ਬਾਣੀ ਦੇ ਨਾਲ ਪਿਆਰ ਕੀਤਾ ਔਰ ਉਹ ਬਾਬੇ ਨਾਨਕ ਨੂੰ ਹੀ ਮੰਨਦੇ ਹਨ। ਮੇਰੀ ਕੋਸ਼ਿਸ਼ ਹੈ, ਸਾਡੀ ਸੰਸਥਾ ਗਲੋਬਲ ਮਿਸ਼ਨ ਔਫ ਬਾਬਾ ਨਾਨਕ ਆਈਡੀਓਲੋਜੀ, ਕਿ ਅਸੀਂ ਉਸ ਸਥਾਨ ਵੀ ਜਾ ਕੇ ਲੱਭੀਏ, ਅਗਰ ਹੋ ਸਕੇ ਉੱਥੇ ਕੋਈ ਨਾ ਕੋਈ ਅਸੀਂ ਐਸਾ ਸਥਾਨ ਬਣਾ ਸਕੀਏ ਜਿੱਥੇ ਇਹ ਗੱਲ ਅਥੈਂਟਿਕ ਹੋ ਜਾਵੇ, ਇਹ ਗੱਲ ਪ੍ਰਮਾਣਿਕ ਹੋ ਜਾਵੇ ਕਿ ਗੁਰੂ ਨਾਨਕ ਸਾਹਿਬ ਇੱਥੇ ਆਏ ਸਨ। ਸਾਨੂੰ ਚਾਹੀਦਾ ਹੈ ਕਿ ਜਿੱਥੇ ਜਿੱਥੇ ਵੀ ਗੁਰੂ ਨਾਨਕ ਸਾਹਿਬ ਗਏ ਹਨ, ਪੰਜਾਬ ਤੋਂ ਬਾਹਰ ਔਰ ਹਿੰਦੁਸਤਾਨ ਤੋਂ ਬਾਹਰ, ਉਹਨਾਂ ਥਾਵਾਂ 'ਤੇ ਜਾ ਕੇ ਉੱਥੇ ਦੀ ਭਾਸ਼ਾ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਬਾਣੀ ਨੂੰ ਪ੍ਰਚਾਰਿਆ ਜਾਵੇ ਅਰਥਾਂ ਸਮੇਤ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਕੋਈ ਐਸਾ ਪੈਗੰਬਰ ਵੀ ਦੁਨੀਆ 'ਤੇ ਹੋਇਆ ਹੈ ਜਿਸ ਨੇ 48,000 ਮੀਲ ਪੈਦਲ ਯਾਤਰਾ ਕਰਕੇ ਲੋਕਾਂ ਦੀ ਭਲਾਈ ਵਾਸਤੇ ਕੰਮ ਕੀਤਾ ਹੈ, ਲੋਕਾਂ ਨੂੰ ਰੱਬ ਨਾਲ ਜੋੜਨ ਦਾ ਕੰਮ ਕੀਤਾ ਹੈ। ਔਰ ਐਸਾ ਪੈਗੰਬਰ, ਮਹਾਨ ਪੈਗੰਬਰ ਦੁਨੀਆ 'ਤੇ ਸਿਰਫ ਇੱਕੋ ਹੀ ਹੋਇਆ ਹੈ ਜਿਸ ਦਾ ਨਾਂ 'ਤੇ ਉਹਨੂੰ ਵਿਗਿਆਨਕ ਉਹਦੀ ਬਾਣੀ ਨੂੰ ਝੁਠਲਾ ਸਕਦੇ ਹਨ, ਜੋ ਮਹਾਨ ਤਰਕਸ਼ੀਲ ਸੀ, ਮਹਾਨ ਯਾਤਰੀ ਸੀ ਔਰ ਮਹਾਨ ਫਿਲਾਸਫਰ ਸੀ। ਬਹੁਤ ਸਾਰੀਆਂ ਗੱਲਾਂ ਬਾਬੇ ਨਾਨਕ ਦੀਆਂ ਜਿਹੜੀਆਂ ਸਾਡੇ ਕੋਲ ਹਨ, ਪਰ ਅਸੀਂ ਉਹਨਾਂ ਨੂੰ ਆਮ ਲੋਕਾਂ ਤੱਕ ਪਹੁੰਚਾ ਨਹੀਂ ਸਕੇ। ਇਹ ਸਾਡੀ ਕਮਜ਼ੋਰੀ, ਸਾਡੀ ਬਦਕਿਸਮਤੀ, ਸਾਡੀ ਨਲਾਇਕੀ ਹੈ। ਔਰ ਮੈਂ ਸਮਝਦਾ ਹੁਣ ਵੀ ਕੁਛ ਦੇਰ ਨਹੀਂ ਹੋਈ, ਸਾਨੂੰ ਸਮਾਂ ਕੱਢਣਾ ਚਾਹੀਦਾ ਹੈ। ਜਿਹੜੀ ਮਾਇਆ ਅਸੀਂ ਸੋਨੇ ਪੱਥਰ 'ਤੇ ਲਾਉਂਦੇ ਹਾਂ, ਉਹਦੀ ਬਜਾਏ ਸਾਨੂੰ ਇਹੋ ਜਿਹੇ ਕੰਮ ਕਰਨੇ ਚਾਹੀਦੇ ਹਨ ਕਿ ਬਾਬੇ ਨਾਨਕ ਦੀ ਬਾਣੀ ਨੂੰ ਕੁੱਲ ਦੁਨੀਆ ਤੱਕ ਪਹੁੰਚਾ ਸਕੀਏ, ਤਾਂ ਕਿ ਸਦੀਵੀ ਸ਼ਾਂਤੀ ਹੋ ਸਕੇ। ਇਹਨਾਂ ਅਲਫਾਜ਼ਾਂ ਦੇ ਨਾਲ ਮੈਂ ਆਪ ਜੀ ਦਾ ਧੰਨਵਾਦੀ ਹਾਂ। ਮੈਨੂੰ ਅਗਰ ਕੋਈ ਸੰਪਰਕ ਕਰਨਾ ਚਾਹਵੇ, ਮੇਰਾ ਮੋਬਾਇਲ ਨੰਬਰ 9417270965 ਹੈ। ਮੇਰੇ ਨਾਲ ਸੰਪਰਕ ਕਰਕੇ ਹੋਰ ਜਾਣਕਾਰੀ ਹਾਸਲ ਕੀਤੀ ਜਾਵੇ ਜਾਂ ਸਹਿਯੋਗ ਕਰਨਾ ਹੋਵੇ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਏਗਾ। ਆਪ ਜੀ ਦੇ ਨਾਲ ਫਿਰ ਦੁਬਾਰਾ ਕਦੀ ਇਸ ਮਸਲੇ 'ਤੇ ਸਮਾਂ ਮਿਲਿਆ ਤਾਂ ਜ਼ਰੂਰ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।